ਬਿਲਕੁਲ ਰੋਂਗ ਐਲਿਗੇਸ਼ਨ ਇੱਕ ਵੀ ਚੀਜ਼ ਅਗਰ ਸੱਚ ਹੋ ਜਾਏਗੀ ਨਾ ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ ਉਹ ਇੰਨੀ ਮੀਨ ਔਰ ਇੰਨੀ ਉਹਦੇ ਬਾਰੇ ਕੁਝ ਕਹਿਵਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ ਯੂ نو ਉਹ ਕੁੜੀ ਕੀ ਕਰਿਆ ਲੈ ਕਹਿਣਾ ਸੀ ਇਹ ਬੱਚਿਆਂ ਨੂੰ ਉਹਨੂੰ ਪਾ ਲਈ ਵਾਲ ਪਿੰਕੀ ਵਾਲ ਤਾਲੀ ਵਾਲ ਪੂਰੇ ਏਰੀਆ ਨੂੰ ਪੁੱਛੋ ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਤਾਲੀ ਵਾਲ ਨੂੰ ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਓ ਅੱਛਾ ਪਿੰਕੇ ਲੱਭੇ ਹੋ ਮੜਾ ਜੀ ਬੰਦਾ ਦੀ ਕੋ ਪ੍ਰਾਣੀ ਵੀਡੀਓ ਬਾਹਰ ਹੋ ਗਿਆ ਜਿਹਦੇ ਵਿੱਚ ਕਹਿ ਰਹੀ ਆ ਮਾ ਉਸ ਘਰ ਦੀ ਧੀ ਆ ਹਾਂ ਹਮੇਸ਼ਾ ਬਾਜੀ ਹੁਣਾਂ ਨੇ ਆਪਣੇ بیٹے ਅੱਢ ਕਿਤੇ ਹੋਏ ਸੀਗੇ ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ ਅੱਛਾ ਇਹ ਇੱਥੇ ਸਾਰਾ ਟਾਈਮ ਬੰਦਾ ਐਸੇ ਘਰ ਚ ਰਹਿੰਦੀ ਰਹੀ ਆ ਹਾਂਜੀ ਐਸੀ ਘਰ ਦੇ ਵਿੱਚ ਰਹਿੰਦੀ ਰਹੀ ਆ ਇਸ ਘਰ ਦੇ ਅੰਦਰ ਇਸ ਘਰ ਦੇ ਅੰਦਰ ਉਹ 6 ਕੁ ਸਾਲ ਤੱਕ ਰਹੀ ਹੈ ਹੋਰ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ ਉਹ ਵੀ ਸਾਡੇ ਨਾਲ ਦੇ ਦੇਖੋ ਜੀ ਉਹ ਕਲਾਕਾਰ ਉਹਨਾਂ ਦੇ ਨਾਲ ਬਾਜੀ ਦਾ ਕੀ ਰੋਲ ਹੈ ਕੋਈ ਰੋਲ ਨਹੀਂ ਹੈ ਬਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛੋ ਤੁਸੀਂ ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ ਬਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ ਸਾਡੇ ਲਈ ਦੇ ਕੇ ਸੰਦੇ ਲਈ ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ ਸਵੇਰੇ ਉੱਠ ਕੇ ਪਾਠ ਕਰਨਾ ਕਿਸੇ ਦੇ ਲਈ ਉਹ ਐਦਾਂ ਜਿੰਨਾ ਮਾੜਾ ਨਹੀਂ ਕਰ ਸਕਦੇ ਹੋ ਪਤਾ ਨਹੀਂ ਕਿਉਂ ਕਿਉਂਕਿ ਉਹ ਸਾਹਮਣੇ ਆਇਆ ਕਾਕਾ ਆਇਆ ਜਾਂ ਸ਼੍ਰੀ ਗਾਗਿਆ ਕਪੂਰ ਹੋਰ ਹੋਰ ਹਾਂਜੀ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੋਕੇ ਨੂੰ ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ ਉਹ ਉਹਦੇ ਨਾਲ ਹੀ ਆਏ ਉਹ ਕੋਈ ਸਮਾਨ ਭਰ ਕੇ ਗਈ ਹੈ ਪੁਰਸ ਹੋਣਾ ਕੀ ਹੈ ਉਹ ਕੀ ਹੈ ਉਹ ਉਹਦੇ ਬਾਰੇ ਮੈਨੂੰ ਬਹੁਤੀ ਨੋਲੇਜ ਨਹੀਂ ਹੈ ਵੈਸੇ ਉਹ ਟਰਾਫੀਜ਼ ਉਹ ਸਮਾਨ ਹੈ ਤੇ ਕੁਝ ਕੀ ਹੈ ਨਹੀਂ ਇਨਵੈਸਟੀਗੇਸ਼ਨ ਦਾ ਪਾਰਟ ਹਾਂ ਐਨਵੈਸਟੀਗੇਸ਼ਨ ਦਾ ਪਾਰਟ ਉਹਦਾ ਇੰਟਰੋਡਕਸ਼ਨ ਵੀ ਮੈਂ ਤੁਹਾਨੂੰ ਦੱਸ ਦਿਆਂ ਤੁਸੀ ਕੌਣ ਹੋ ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ ਰਾਈਟ ਹਾਂਜੀ ਸਾਡੇ ਬਾਜੀ ਨੇ ਉਹ ਬਹੁਤ ਪਿਆਰੇ ਬਾਜੀ ਨੇ ਉਹ ਪਰਮਾਤਮਾ ਨੂੰ ਹਮੇਸ਼ਾ ਚੜ੍ਹਦੀਆਂ ਕਲਾ ਚ ਰੱਖੂਗਾ ਤੁਸੀਂ ਐ ਦੇਖਿਓ ਹੁਣ ਤੱਕ ਕੋ ਚੜ੍ਹਦੀ ਕਲਾ ਚ ਹੀ ਰਹੇ ਕਿਉਂਕਿ ਉਹਨਾਂ ਨੇ ਕਦੀ ਕਿਸੇ ਨਾਲ ਮਾਰਾ ਨਹੀਂ ਕਰਿਆ ਕਦੀ ਗੱਲ ਹੋਈ ਥੋੜੀ ਪੀਕੀ ਟਾਲੀ ਵਾਲ ਦੀ ਕੀ ਕੀ ਉਹਨਾਂ ਨੇ ਕਿਸ ਤਰ੍ਹਾਂ ਕੀਤਾ ਕੁਝ ਨਹੀਂ ਉਹ ਕਹਿੰਦੇ ਪੰਜੀ ਮੈਂ ਵਧੀਆ ਕੋਈ ਚੱਕਰ ਨਹੀਂ ਉਹ ਕੱਲ ਪਿੰਕੀ ਜੀ ਦਾ ਆਇਆ ਸੀ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੂ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ ਕਿਸੇ ਨੂੰ ਚੱਪਲਾਂ ਚੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੇ ਤਾਂ ਇਹਦਾ ਹੋ ਜਾਏ ਇਹ ਮੈਨੂੰ ਤੇ ਵੀ ਰਿਐਕਟ ਕੀਤਾ ਸੁਨੰਦਾ ਸ਼ਰਮਾ ਨੇ ਉਹਨੇ ਕਿਹਾ ਕਿ ਮੈਂ ਬਿਲਕੁਲ ਸ਼ੇਮ ਉਹ ਐਤੂ ਤੁਰੇ ਫਿਰਦੀ ਜਾਂਦੀ ਹੁੰਦੀ ਸੀਗੀ ਜਿਹਨੂੰ ਪਾਜੀ ਨੇ ਐ ਹੱਥਾਂ ਤੇ ਚੱਕ ਲਿਆ ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ ਬਿਠਾਉ ਉਹਨੂੰ ਸਾਹਮਣੇ ਉਹਨੂੰ ਪੁੱਛੇ ਪਿੰਗੀ ਪਾ ਦੇ ਉਹਦਾ ਦਿਮਾਗ ਚੱਲਿਆ ਹੋਇਆ ਹਾਂ ਬਸ ਇਹ ਕੋਈ ਉਹ ਪਿੱਛੇ ਆ ਕੋਈ ਹਾਂ ਨੈਚੁਰਲੀ ਕੋਈ ਕੁਝ ਨਾ ਦੇਖੋ ਜੀ ਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ ਹਾਂ ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾ ਪਾਇਆ ਹੈ ਜਿਹੜੇ ਅੱਜ ਕਲਾਕਾਰ ਬੋਲ ਰਹੇ ਨੇ ਉਹ ਤੋਂ ਬਾਅਦ ਹੀ ਜਿਹੜੇ ਦਵਾਰਾ ਸੰਗਲ ਸ਼ਰਮਾ ਦੇ ਬਾਅਦ ਬੋਲਣਾ ਸ਼ੁਰੂ ਕੀਤਾ ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਬਾਰੇ ਬੋਲਦੇ ਦੇਖੋ ਜੀ ਇਹ ਤੇ ਹੁਣ ਇਹ ਬਹੁਤ ਬਹੁਤ ਹੀ ਨੌਲੇਜ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਕਰ ਦੇ ਵਿੱਚ ਖੜੇ ਹੋ ਉਹ ਕਰਨ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਇਹ ਲਾ ਲਓ ਕਿ ਗੁਰਦੁਆਰਾ ਲਗਾ ਲਓ ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ ਕੁਲਾ ਵਾਂਗੂ ਮੈਂ ਕਹਿਨੀ ਹਾਂ ਭਈ ਕਿ ਨਹੀਂ ਕਿੰਤਾ ਸੁਨੰਦਾ ਦੇ ਲਈ ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ ਸੁਨੰਦਾ ਤੇ ਤੁਸੀਂ ਵੀਡੀਓ ਦੇਖੋ ਪੁਰਾਣੀਆਂ ਜੇ ਤੁਸੀਂ ਕੋ ਤੁਹਾਨੂੰ ਭੇਜ ਦਿੰਦੇ ਠੀਕ ਹੈ